ਪਹਿਲਾਂ ਬਈ ਆਹ ਵੀਡੀਓ ਵੇਖ ਲਿਓ, ਫੇਰ ਆਪਾਂ ਤੁਹਾਡੇ ਨਾਲ ਕਰਦੇ ਆਂ ਗੱਲ।
ਇੱਕ ਕੁੜੀ ਕਬੂਤਰ ਵਰਗੀ, ਰਾਤਾਂ ਦੀ ਮਹਿਕ ਖਿਲਾਰ ਗਈ।
ਆਹ ਵੀਰ ਉਹ ਵੀਰ ਹੈ ਜਿਹਦੀ ਆਹ ਵੀਡੀਓ ਬਹੁਤ ਵਾਇਰਲ ਹੋਈ, ਤੁਸੀਂ ਸਾਰਿਆਂ ਨੇ ਦੇਖੀ ਸੀ, ਹਨਾ। ਤੇ ਆਪਾਂ ਬਾਈ ਤੁਹਾਨੂੰ ਇਸ ਵੀਰ ਦੀ ਹਿਸਟਰੀ ਸੁਣਾਵਾਂ, ਤੁਹਾਡੀਆਂ ਅੱਖਾਂ 'ਚੋਂ ਪਾਣੀ ਆਇਆ ਨਾ, ਐਡੀ ਤਕੜੀ ਗਾਇਕੀ ਹੈ ਵੀਰ ਦੀ। ਅੱਜ ਇਹ ਵੀਰ ਨਾ ਰੁਲ ਰਿਹਾ ਬਾਈ ਵਿਚਾਰਾ, ਗਰੀਬੀ ਦੇ ਵਿੱਚ ਦੱਬ ਲਿਆ ਗਰੀਬੀ ਨੇ ਬਾਈ। ਤੇ ਵੀਰ ਦੀ ਆਵਾਜ਼ ਆ ਯਾਰ ਬਾਈ, ਕਿਆ ਬਾਤ ਹੈ, ਸਵਰਗਵਾਸੀ ਸਰਦਾਰ ਨਛੱਤਰ ਸੱਤੇ ਦਾ ਭਰਾ। ਤੇ ਆਪਾਂ ਕਰਦੇ ਆਂ ਪੂਰੀ ਗੱਲਬਾਤ, ਪੂਰੀ ਵੀਡੀਓ ਦੇਖਿਓ ਬਾਈ।
ਕਿਉਂਕਿ ਉਹ ਬੰਦੇ ਕੋਲੇ ਕੋਈ ਕੁਆਲਿਟੀ ਨਹੀਂ ਸੀ ਯਾਰ 1 ਰੁਪਏ ਦੀ ਵੀ, ਤੁਸੀਂ ਨਾ ਉਹਨੂੰ ਇੱਥੋਂ ਚੱਕ ਕੇ ਇੱਥੇ ਠੋਕਿਆ ਨਾ। ਅੱਜ ਬਈ ਤੁਹਾਨੂੰ ਆਪਾਂ ਜਿਹੜੇ ਵੀਰ ਨਾਲ ਮਿਲਾਇਆ ਨਾ, ਤੁਸੀਂ ਬਹੁਤ ਮੰਨ ਲਓ ਵਧੀਆ ਵਧੀਆ ਯਾਰ ਜਿਹੜੇ ਬੰਦੇ ਸੀਗੇ ਨਾ ਪੂਰੇ ਮੰਨ ਲਓ ਵਾਇਰਲ ਹੋਏ ਵੇ, ਉਹਨਾਂ ਨੇ ਵੀ ਉਹ ਵੀਡੀਓ ਦਾ ਮਜ਼ਾਕ ਉਡਾਇਆ ਹਨਾ, ਤੇ ਉਹਦੇ ਤੇ ਵੀਡੀਓ ਵੀ ਬਣਾਈਆਂ। ਅੱਜ ਆਪਾਂ ਉਹ ਬੰਦੇ ਨੂੰ ਹੀ ਮਿਲਾਉਂਦੇ ਆ ਤੁਹਾਨੂੰ। ਤੇ ਬਾਈ ਵੀਰ ਸਵਰਗਵਾਸੀ ਸਰਦਾਰ ਨਛੱਤਰ ਸੱਤਾ ਦਾ ਭਰਾ ਬਾਈ, ਬਹੁਤ ਹੀ ਮੰਨ ਲਾ ਵੀ ਜਿਨ੍ਹਾਂ 'ਚ ਕਲਾ ਸੀਗੀ ਬਾਈ, ਜਿਹੜੇ ਬੰਦੇ ਨੇ ਤਾਂ ਸੁਣਿਆ ਉਹਨਾਂ ਨੂੰ ਤਾਂ ਪਤਾ ਨਾ, ਅੱਜ ਦੇ ਨੌਜਵਾਨਾਂ ਨੂੰ ਨਹੀਂ ਪਤਾ ਹੋਣਾ। ਆਪਾਂ ਉਹਦਾ ਤੁਹਾਨੂੰ ਇੱਕ ਬਾਈ ਤੋਂ ਗੀਤ ਸੁਣਦੇ ਆ, ਤੁਹਾਨੂੰ ਆਪੇ ਹੀ ਪਤਾ ਲੱਗ ਜਾਊਗਾ ਵੀ ਕਿਹੜਾ ਬੰਦਾ ਸੀਗਾ। ਕੀ ਹਾਲ ਆ ਬਾਈ?
ਠੀਕ ਆ ਬਾਈ, ਬਹੁਤ।
ਜਿਹੜਾ ਯਾਰ ਬਾਈ ਇੱਕ ਉਹ ਗੀਤ ਨਹੀਂ ਸੀ ਬਾਈ ਮੂਸੇ ਵਾਲਾ ਗਾਉਂਦਾ ਹੁੰਦਾ ਸੀ ਪਹਿਲਾਂ ਸਟਾਰਟਿੰਗ 'ਚ ਤੁਹਾਡੇ ਭਰਾ ਦਾ, ਉਹ ਥੋੜਾ ਜਿਹਾ ਸੁਣਾ ਦਿਓ।
ਸੁਣਾ ਦੇ। ਜਾ ਸੋਹਣਾ ਹੁਣ ਤੁਰ ਜਾ ਵੀਰਾ, ਤੇਰੀ ਉਮਰ ਚਾਰ ਜੁਗ ਹੋਵੇ। ਸਾਡਾ ਸਾਵਨ ਵੱਖਰਾ ਅੜਿਆ, ਤੇ ਜਿਹੜਾ ਅੱਥਰੂ ਵਹਿਣ ਬਣ ਚੋਵੇ। ਤੇਰੀਆਂ ਪਾਉਣਾ ਜ਼ਖਮ ਅਚੇੜੇ, ਅਸੀਂ ਰੱਖਦੇ ਮਸਾਂ ਲਕੋ ਵੇ। ਕੀ ਅਲਬੇਲੇ ਫਾਇਦਾ ਤੇਰਾ, ਤੇ ਜਦੋਂ ਯਾਰ ਕੋਲ ਨਾ ਹੋਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ, ਤੇ ਕੁੜੀਆਂ 'ਚ ਗੱਲ ਛਿੜ ਗਈ ਵੇ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ।
ਤੇ ਬਾਈ ਵੀਰ ਪਤਾ ਕੀ ਕੰਮ ਕਰੀ ਜਾਂਦਾ ਯਾਰ, ਅੱਜ ਦੇਖ ਕੇ ਨਾ ਮੇਰੀਆਂ ਤਾਂ ਅੱਖਾਂ 'ਚੋਂ ਪਾਣੀ ਆ ਗਿਆ ਯਾਰ। ਵੀਰ ਨਾ ਬਾਈ ਦਿਹਾੜੀ ਕਰਦਾ ਏ, ਐਡੀ ਵਧੀਆ ਆਵਾਜ਼ ਹੋਣ ਦੇ ਬਾਵਜੂਦ ਵੀ ਭਰਾ ਦਿਹਾੜੀ ਕਰੀ ਜਾਂਦਾ ਬਾਈ। ਤੇ ਤੁਸੀਂ ਇੱਕ ਜਿਨ੍ਹਾਂ ਕੋਲੇ ਕੋਈ ਟੈਲੈਂਟ ਹੀ ਨਹੀਂ ਯਾਰ, ਉਹਨਾਂ ਨੂੰ ਚੱਕ ਕੇ ਕਿੱਥੇ ਮਾਰਿਆ। ਵੀਰ ਨੂੰ ਪ੍ਰੋਗਰਾਮ ਬਾਈ ਕਾਹਤੋਂ ਨਹੀਂ ਦਿੰਦੇ ਯਾਰ? ਚੱਕਰ ਵੀ ਦੱਸੋ, ਕੋਈ ਬਾਤ 'ਚ ਕਮੀ ਵੀ ਦੱਸੋ ਕੀ ਹੈ ਨਾ। ਤੇ ਹੁਣ ਬਾਈ ਆਪਾਂ ਉਹ ਵੀ ਸੁਣਦੇ ਆਂ ਜਿਹੜਾ ਵੀਰ ਦੀ ਮੰਨ ਲਓ ਤੁਸੀਂ ਐਡੀਟਿੰਗ ਕਰੀ ਸੀਗੀ ਹਨਾ ਚੱਕ ਕੇ ਗੀਤ ਦੀ, ਤੇ ਤੁਸੀਂ ਮੰਨ ਲਓ ਬਹੁਤ ਮਜ਼ਾਕ ਉਡਾਇਆ, ਉਹ ਵੀਡੀਓ ਵੀ ਬਹੁਤ ਵਾਇਰਲ ਹੋਈ ਸੀ ਬਹੁਤ ਜ਼ਿਆਦਾ ਹਨਾ। ਤੇ ਆਪਾਂ ਉਹਦੇ ਵੀ ਦੋ ਕੁ ਲਾਈਨਾਂ ਸੁਣਦੇ ਆਂ ਬਾਈ, ਜਿਹੜੀ ਤੁਸੀਂ ਉਹ ਵਾਇਰਲ ਕਰੀ ਆ ਜਿਹੜੀ। ਕੀ ਹਾਲ ਆ ਬਾਈ?
ਠੀਕ ਆ।
ਤੇ ਜਿਹੜਾ ਇੱਕ ਉਹ ਮੰਨ ਲਓ ਤੁਹਾਡੀ ਵੀਡੀਓ ਨੇ ਇੱਕ ਵਾਇਰਲ ਹੋਈ ਸੀ, ਈ ਈ ਜੀ ਹਾਂ, ਕੁੜੀ ਕਬੂਤਰ ਵਰਗੀ, ਉਹਦੀਆਂ ਦੋ ਕੁ ਲਾਈਨਾਂ ਸੁਣਾਓ, ਉਹ ਪੂਰਾ ਪਤਾ ਲੱਗੇ ਪੂਰਾ ਗੀਤ ਕੀ ਸੀਗਾ ਉਹ।
ਕਬੂਤਰ ਵਾਲੀ। ਉਹ ਇੱਕ ਕੁੜੀ ਕਬੂਤਰ ਵਰਗੀ, ਯਾਦਾਂ ਦੀ ਮਹਿਕ ਖਿਲਾਰ ਗਈ, ਪਰੇਸ਼ਾਨ ਮੈਂ ਫਿਰਦਾ ਰਹਿ ਗਿਆ ਮੈਂ, ਉਹ ਦੂਰ ਉਡਾਰੀ ਮਾਰ ਗਈ। ਇੱਕ ਕੁੜੀ ਕਬੂਤਰ ਵਰਗੀ, ਯਾਦਾਂ ਦੀ ਮਹਿਕ ਖਿਲਾਰ ਗਈ, ਇੱਕ ਕੁੜੀ ਕਬੂਤਰ ਵਰਗੀ।
ਬਾਈ ਆਹ ਗੀਤ ਸੀਗਾ ਉਹ। ਬਾਈ ਤੁਹਾਨੂੰ ਯਾਰ ਬਾਈ ਦੇ ਹੱਥਾਂ ਤੋਂ ਹੀ ਪਤਾ ਲੱਗ ਜੂਗਾ ਕਿ ਬਾਈ ਹਨਾ ਕੰਮ ਕਰ ਰਿਹਾ। ਬਾਈ ਹੱਥ ਦਿਖਾ ਦੇ ਮਾੜਾ ਨੇੜੇ ਕਰਕੇ, ਹੱਥ ਦੇਖ ਲਓ ਬਾਈ ਯਾਰ, ਤੁਹਾਨੂੰ ਆਪ ਹੀ ਪਤਾ ਲੱਗ ਜੂ। ਐਡਾ ਯਾਰ ਬਾਈ ਮੈਂ ਕਹਿੰਦਾ ਵੀ ਯਾਰ ਆਪਾਂ ਕਿੱਥੇ ਫਿਰਦੇ ਹਨਾ ਤੁਰੇ ਯਾਰ, ਵੀ ਐਡੇ ਐਡੇ ਕਲਾਕਾਰ ਤਾਂ ਰੁਲੇ ਫਿਰਦੇ ਆ, ਤੇ ਆਪਾਂ ਬਾਈ ਜਿਹੜੇ ਮੰਨ ਲਓ ਕਲਾਕਾਰਾਂ 'ਚ ਕੋਈ ਹੁਨਰ ਹੀ ਨਹੀਂ ਯਾਰ, ਉਹਨਾਂ ਨੂੰ ਆਪਾਂ ਸਟੇਜਾਂ ਤੇ ਬਾਈ ਚੜ੍ਹਾਈ ਜਾਂਦੇ ਯਾਰ। ਹੱਥ ਬੰਨ੍ਹ ਕੇ ਬੇਨਤੀ ਆ ਬਾਈ, ਆਪਾਂ ਵੀਰ ਦਾ ਨੰਬਰ ਦੇਵਾਂਗੇ ਸਕਰੀਨ ਤੇ, ਭਰਾ ਬਣ ਕੇ ਵੀਰ ਨਾਲ ਯਾਰ ਇੱਕ ਵਾਰੀ ਜ਼ਰੂਰ ਕੰਟੈਕਟ ਕਰੋ ਯਾਰ, ਤੁਸੀਂ ਆਪ ਕਹੋਗੇ ਵੀ ਠੀਕ ਹੈ ਯਾਰ, ਗੱਲਬਾਤ ਹੈਗੀ ਆ। ਬਾਈ ਆਪਣਾ ਨੰਬਰ ਬੋਲ ਦਿਓ ਜੀ, ਆਪਣਾ ਹੁਣ ਨੰਬਰ ਕਿਹੜਾ ਚੱਲਦਾ ਆਪਣੇ?
ਨੰਬਰ ਆ ਮੇਰਾ 98155 45948, 98155 45948।
ਬਾਈ ਆਪਾਂ ਸਕਰੀਨ ਤੇ ਵੀ ਨੰਬਰ ਦੇਵਾਂਗੇ, ਭਰਾ ਬਣ ਕੇ ਯਾਰ ਇੱਕ ਵਾਰੀ ਜ਼ਰੂਰ ਸੰਪਰਕ ਕਰਿਓ ਵੀਰ ਬਣ ਕੇ, ਤੁਹਾਨੂੰ ਆਪ ਹੀ ਪਤਾ ਲੱਗ ਜੂ। ਤੁਹਾਡੇ ਪੈਸੇ ਯਾਰ ਜਿਹੜੇ ਤੁਸੀਂ ਦਿਓਗੇ ਨਾ, ਉਹਨਾਂ ਦਾ ਮੁੱਲ ਮੋੜੂਗਾ ਬਾਈ। ਬਾਈ ਇਹੋ ਜਿਹੀ ਕੋਈ ਗੱਲ ਨਹੀਂ। ਤੇ ਵੀਰ ਬਣ ਕੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਤੇ ਜਿਹੜੇ ਵੀਰ ਆ ਮਜ਼ਾਕ ਜਿਹਾ ਉਡਾਉਂਦੇ ਸੀ ਭਰਾ ਬਣ ਕੇ, ਉਹ ਥੋੜ੍ਹਾ ਜਿਹਾ ਬੰਦ ਕਰ ਦਿਓ ਵੀਰ ਬਣ ਕੇ, ਕਿਉਂਕਿ ਯਾਰ ਬਾਈ ਕਿਉਂਕਿ ਐਡੇ ਵੱਡੇ ਕਲਾਕਾਰ ਹੁੰਦੇ ਨਾ, ਉਹਨਾਂ ਨੂੰ ਠੇਸ ਪਹੁੰਚਦੀ ਆ ਭਰਾ ਬਣ ਕੇ। ਧੰਨਵਾਦ ਵੀ ਸਾਰਿਆਂ ਦਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।